ਮਿੰਟੂ ਜੀ, ਪੇਪਰ ਲੀਕ ਦਾ ਜਦੋਂ ਗੱਲ ਕਰਦੇ ਹਾਂ ਆਪਾਂ, ਉਦੋਂ ਪਹਿਲਾਂ ਨੀਟ ਦਾ ਆਪਾਂ ਗੱਲ ਕਰਦੇ ਸੀ, ਫਿਰ ਯੂ ਜੀ ਸੀ ਨੈਟ, ਹੁਣ ਫਿਰ ਉਹ ਕਈ ਹੋਰ ਜੁੜਦੇ ਜਾਂਦੇ ਨਾਲ ਨਾਲ।
ਇਹ ਪੇਪਰ ਲੀਕ ਦਾ ਤਾਂ ਇਤਿਹਾਸ ਹੈ। ਉਦਣ ਰਾਹੁਲ ਗਾਂਧੀ ਨੇ ਸਦਨ 'ਚ ਕਿਹਾ ਨਹੀਂ ਹੈ ਕਿ ਤੁਸੀਂ ਸੱਤ ਸਾਲਾਂ 'ਚ ਦੋ ਕਰੋੜ ਬੱਚਿਆਂ ਦਾ ਜੀਵਨ ਜਿਹੜਾ ਹੈ ਉਹਦੇ ਨਾਲ ਖਿਲਵਾੜ ਕੀਤਾ ਹੈ।
ਹੂੰ ਬਿਲਕੁਲ ਬਿਲਕੁਲ।
ਤਾਂ ਇਹ ਚੀਜ਼ ਤੇ ਹੈ ਹੀ ਆ। ਪੇਪਰ ਲੀਕ ਦਾ ਤਾਂ ਇੱਕ ਇਤਿਹਾਸ ਹੈ ਇੰਡੀਆ 'ਚ, ਖਾਸ ਤੌਰ ਤੇ ਦਸ ਪੰਦਰਾਂ ਸਾਲ ਦਾ ਜੇ ਡਾਟਾ ਚੱਕੋਗੇ।
ਜੀ ਜੀ ਜੀ।
ਹਾਂਜੀ,
ਪਰ ਜਿਹੜੀ ਸਰਕਾਰ ਨੂੰ ਬੋਲਣਾ ਚਾਹੀਦਾ, ਉਹ ਕਿਉਂ ਨਹੀਂ ਬੋਲਦੀ? ਉਹਨਾਂ ਨੇ ਕਿਉਂ ਬੁੱਲ੍ਹ ਸੀਤੇ ਹੋਏ ਆ?
ਦੇਖੋ ਪਤਾ ਨਹੀਂ ਕਿਉਂ, ਆਹ ਵੇਖ ਲਓ, ਕੱਢੇ ਸੀ ਅਸੀਂ ਪ੍ਰਿੰਟ ਆਊਟ ਆ, ਬਾਜਵਾ ਸਾਹਿਬ ਦਾ ਟਵੀਟ ਵੀ ਹੈ ਇਹਦੇ 'ਚ, ਬਾਜਵਾ ਸਾਹਿਬ ਦਾ ਟਵੀਟ ਆ।
ਹੂੰ ਜੀ।
ਇੱਕ ਦੋ ਸਾਨੂੰ ਮੇਲ ਮਿਲੇ ਨੇ ਜਿਹੜੇ ਕੀਤੇ ਗਏ ਆ ਸ਼ਾਇਦ ਮੁੱਖ ਮੰਤਰੀ ਸਾਹਿਬ ਵੱਲ ਤੇ ਜੋ PPSC ਦੇ ਚੇਅਰਮੈਨ ਆ ਉਹਨਾਂ ਵੱਲ।
ਹੂੰ ਹੂੰ
ਇਹ ਅਸੀਂ ਪ੍ਰਿੰਟ ਆਊਟ ਜਿਹੜੇ ਉਹ ਦਿਖਾ ਦਿੰਦੇ ਆ ਸਾਰੇ ਕੈਮਰੇ ਵੱਲ ਨੂੰ ਕਰਕੇ, ਇੱਕ ਇੱਕ ਕਰਕੇ, ਕਿ ਈਮੇਲ ਗਿਆ ਮੁੱਖ ਮੰਤਰੀ ਨੂੰ, ਇੱਕ ਗਿਆ PPSC ਚੇਅਰਮੈਨ ਜਿਹੜੇ ਉਹਨਾਂ ਵੱਲ ਨੂੰ, ਆ ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਆ ਉਹ ਟਵੀਟ ਆ।
ਜੀ ਜੀ ਜੀ। ਹੂੰ
ਯਾਨੀ ਗੱਲ ਇਹ ਆ ਕਿ ਜਿਹੜਾ ਪੇਪਰ ਹੋਇਆ, ਜਿਹੜੇ ਆ ਏਡੀਓ ਸੀਗੇ, ਪਿਛਲੇ ਦਿਨੀ ਇਹ ਜਿਹੜਾ ਪੇਪਰ ਕੰਡਕਟ ਕਰਵਾਇਆ ਗਿਆ, ਇਹਦੇ ਵਿੱਚ ਇੱਕ ਬਹੁਤ ਵੱਡੀ ਚਰਚਾ ਹੈ ਕਿ ਇਹ ਪੇਪਰ ਲੀਕ ਹੋਇਆ।
ਹੂੰ ਜੀ।
ਕੁਝ ਦਾਅਵੇ ਕੀਤੇ ਜਾ ਰਹੇ ਆ ਕਿ ਆਫਰ ਆਈ ਆ ਕੁਝ ਸਟੂਡੈਂਟਸ ਨੂੰ ਕਿ ਬਈ ਕਿਵੇਂ ਵੇਖਣਾ ਨਜ਼ਾਰਾ,
ਹੂੰ ਹੂੰ ਜੀ।
ਤਾਂ ਕਹਿੰਦੇ ਆ ਕਿ ਕਈਆਂ ਦਾ ਦਾਅ ਲੱਗਿਆ। ਹੁਣ ਇਹਦੇ 'ਚ ਮੈਨੂੰ ਲੱਗਦਾ ਕਿ ਪੋਸਟਾਂ ਹੀ ਸਾਰੀਆਂ ਦੋ ਸੌ ਸੀ, ਦੋ ਸੌ ਸੀ, ਦੋ ਸੌ ਸੀ।
ਹੂੰ ਬਿਲਕੁਲ, ਦੋ ਸੌ ਪੋਸਟਾਂ ਸੀ।
ਤੇ ਤੁਸੀਂ ਸੋਚ ਕੇ ਦੇਖੋ ਸੁਖਮ ਸਾਹਿਬ, ਜੇ ਕੋਈ ਇਸ ਤਰ੍ਹਾਂ ਦਾ ਜੁਗਾੜ ਕਰ ਗਿਆ, ਸੌ ਪੰਜਾਹ ਤਾਂ ਉਹ ਸਿੱਧੀਆਂ ਗਈਆਂ, ਤੇ ਪੱਲੇ ਕੀ ਰਹਿ ਗਿਆ?
ਹੂੰ ਬਿਲਕੁਲ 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 ਬਿਲਕੁਲ।
ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਦਾ ਕੋਟਾ ਤੇ ਲੁੱਟਿਆ ਗਿਆ, ਉਹਨਾਂ ਦੀ ਲੁੱਟੀਆ ਤੇ ਡੁੱਬ ਗਈ।
ਉਹ ਰਹਿ ਜਾਂਦੇ ਆ। ਹੂੰ ਜੀ ਬਿਲਕੁਲ।
ਤੇ ਫਿਰ ਅਗਲਾ ਤਿਆਰੀ ਕਰਨ ਦੇ ਨਾਲੋਂ ਇਸ ਗੱਲ ਵੱਲ ਤਰਜੀਹ ਨਾ ਦੇਵੇਗਾ ਕਿ ਕਿੱਲਾ ਦੋ ਕਿੱਲੇ ਭਾਵੇਂ ਬਾਪੂ ਦੀ ਇੰਨੀ ਕੁ ਹੀ ਆ, ਉਹ ਵੇਚ ਕੇ ਪੈਸੇ ਪੇਪਰ ਲੀਕ ਵਾਸਤੇ ਸਾਈਡ ਤੇ ਰੱਖ ਲਈਏ, ਜਮ੍ਹਾਂ ਕਰ ਲਈਏ, ਕੀ ਲੋੜ ਹੈ ਤਿਆਰੀ ਕਰਨ ਦੀ?
ਹੂੰ ਹਾਂ ਬਿਲਕੁਲ। ਤਿਆਰੀ ਛੱਡੋ, ਪੈਸਿਆਂ ਦੀ ਤਿਆਰੀ ਕਰੋ।
ਹਾਂਜੀ, ਵੀ ਬੈ ਕਰੋ, ਗਹਿਣੇ ਕਰੋ, ਆਪਦਾ ਜੁਗਾੜ ਲਾਵੋ।
ਹੂੰ ਜੀ ਜੀ।
ਪਰ ਇਹ ਬਹੁਤ ਕੁੱਤਾ ਜਿਹਾ ਕੰਮ ਹੋਣ ਡਿਆ, ਮੈਂ ਸਿੱਧੇ ਹੀ ਪੇਂਡੂ ਭਾਸ਼ਾ 'ਚ ਕਹਾਂ ਕਿ ਤਿਆਰੀ ਕਰਦੇ ਰਹਿ ਜਾਂਦੇ ਆ, ਪੇਪਰ ਲੀਕ ਹੋ ਜਾਂਦਾ।
ਹੂੰ ਜੀ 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 ਬਿਲਕੁਲ। ਹੂੰ
ਹੁਣ ਇਹਦੇ 'ਚ ਤੁਸੀਂ ਦੇਖੋ ਕਿ ਆਹ ਜਿਹੜਾ ਆਪਾਂ ਟਵੀਟ ਦੇਖੀਏ, ਇੱਕ ਜੁਲਾਈ ਨੂੰ ਇਹ ਟਵੀਟ ਕੀਤਾ ਗਿਆ, ਤਿੰਨ ਹੋ ਗਈ ਆ।
ਹੂੰ ਹੂੰ
ਆਪੋਜੀਸ਼ਨ ਦੇ ਲੀਡਰ ਇਹ ਕਹਿ ਰਹੇ ਨੇ, ਚਰਚਾਵਾਂ ਚੱਲ ਰਹੀਆਂ ਨੇ।
ਹੂੰ
PPSC ਦੇ ਚੇਅਰਮੈਨ ਨੂੰ ਅਸੀਂ ਫੋਨ ਲਾਇਆ, ਜੋ ਦਫ਼ਤਰੀ ਨੰਬਰ ਹੈ, ਉਹਨਾਂ ਨੇ ਕਿਸੇ ਨੇ ਫੋਨ ਹੀ ਨਹੀਂ ਚੁੱਕਿਆ।
ਹੂੰ ਜੀ।
ਤਾਂ ਮਤਲਬ ਇਹ ਆ ਕਿ ਯਾਰ ਇਹਦੇ ਤੇ ਤੁਸੀਂ ਘੱਟੋ ਘੱਟ ਸਪਸ਼ਟ ਤਾਂ ਕਰੋ ਨਾ ਸਥਿਤੀ ਨੂੰ, ਸਪਸ਼ਟ ਕਰ ਦੇਵੋ ਕਿ ਭਾਈ ਹਾਂ ਅਸੀਂ ਆਹ ਗੱਲ ਕਹਿੰਦੇ ਆ, ਅਸੀਂ ਆਹ ਗੱਲ ਕਹਿੰਦੇ ਆ ਕਿ ਯਾਰ ਇਹ ਜਿਹੜਾ ਪੇਪਰ ਹੈ ਉਹ ਨਹੀਂ ਲੀਕ ਹੋਇਆ, ਸਾਡੀ ਗਰੰਟੀ ਹੈ, ਜਾਂਚ ਪੜਤਾਲ ਤੋਂ ਅਸੀਂ ਸਿੱਧ ਕਰ ਲਿਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ। ਹਾਂ ਕਰ ਜਾਂ ਨਾ ਕਰ, ਲਾਰੇ ਨਾ ਲਾ।
ਪਰ ਜੇ ਮੰਨ ਲਓ ਕੋਈ ਬੰਦਾ ਘਰ ਦਾ ਭੇਤੀ ਲੰਕਾ ਢਾਉਣ ਤੇ ਉਤਾਰੂ ਆ, ਤੇ ਉਹਨੂੰ ਬਚਾਉਣ ਵਾਸਤੇ ਵੀ ਜ਼ੋਰ ਲਾ ਸਕਦੇ ਹੋ ਤੁਸੀਂ।
ਜੀ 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 ਜੀ। ਬਿਲਕੁਲ ਬਿਲਕੁਲ।
ਤੇ ਇਸ ਪੇਪਰ ਲੀਕ ਦਾ ਇਹ ਜਿਹੜਾ ਕੰਮ ਚੱਲਦਾ ਪਿਆ, ਹੱਥ ਜੋੜਦੇ ਅਸੀਂ ਤਾਂ ਕਿ ਯਾਰ ਇਹ ਬੰਦ ਕਰੋ, ਬੰਦ ਕਰੋ, ਨਹੀਂ ਤੇ ਜਿਹੜਾ youth ਆ ਨਾ ਉਹ ਕਿਸੇ ਗਲਤ ਦਿਸ਼ਾ ਵੱਲ ਤੁਰ ਪਏਗਾ ਤੁਹਾਡੇ ਤੋਂ ਅੱਕ ਕੇ।
ਹੂੰ।
ਉੱਤੇ ਵੀ ਇਹੋ ਹਾਲ, ਥੱਲੇ ਵੀ ਇਹੋ ਹਾਲ।
ਬਿਲਕੁਲ।
ਸੋ ਇਸ ਕਰਕੇ ਦਿਸ਼ਾਹੀਨ ਜਵਾਨੀ ਨਾ ਹੋਵੇ, ਖੱਜਲ ਨਾ ਹੋਵੇ, ਘੱਟੋ ਘੱਟ ਤੁਸੀਂ ਇਹ ਪੇਪਰ ਲੀਕ ਵਾਲਾ ਜਿਹੜਾ ਕਾਂਡ ਹੁੰਦਾ ਨਾ, ਇਹਨੂੰ ਰੋਕੋ ਤਗੜੇ ਹੋ ਕੇ।
ਹੂੰ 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 ਜੀ। ਅ, ਕਹਿੰਦੇ ਵੀ ਪਿਛਲੇ ਸੱਤ ਸਾਲਾਂ ਦੇ ਵਿੱਚ, ਬਲਵਿੰਦਰ ਸਿੰਘ ਕਹਿੰਦੇ ਸੱਤਰ ਪੇਪਰ ਲੀਕ ਹੋ ਗਏ ਆ ਜੀ ਹੁਣ ਤੱਕ।
ਹਾਂਜੀ, ਦੇਖੋ ਇਹ ਇਤਿਹਾਸ ਆ ਜੀ ਇਹਨਾਂ ਦਾ, ਇਤਿਹਾਸ ਆ ਬਿਲਕੁਲ, ਵਾਕਿਆ ਇਦਾਂ ਹੋਇਆ ਤਾਂ।
ਜੀ। ਸੁਖਪ੍ਰੀਤ ਸਿੰਘ ਕਹਿੰਦੇ ਐਨ ਟੀ ਏ ਜਿਹੜੀ ਹੈ ਉਹਨੂੰ ਖਤਮ ਕਰ ਦੇਣਾ ਚਾਹੀਦਾ ਹੈ, ਸਟੇਟ ਪੇਪਰਾਂ ਦੇ ਸੈਂਟਰਾਂ ਦਾ।
ਹਾਂਜੀ, ਐਨਟੀਏ ਤਾਂ ਤੋੜਨੀ ਚਾਹੀਦੀ ਹੈ। ਅੱਜ ਮੋਦੀ ਸਾਹਿਬ ਗਿਆਨ ਝਾੜ ਰਹੇ ਸਨ, ਗਿਆਨ ਪੇਲ ਰਹੇ ਸਨ ਉੱਥੇ ਸਦਨ ਦੇ ਵਿੱਚ ਕਿ ਇਦਾਂ ਹੈ ਜੀ, ਉਦਾਂ ਹੈ।
ਬਿਲਕੁਲ। ਹੂੰ। ਜੀ।
ਤਾਂ ਬਾਈ ਗੱਲ ਇਹ ਆ ਕਿ ਤੁਸੀਂ ਜ਼ਿੰਮੇਵਾਰੀ ਚੁੱਕੋ, ਕਿਉਂਕਿ ਐਨਟੀਏ ਤੁਸੀਂ ਲੈ ਕੇ ਆਏ ਸੀ ਸਤਾਰਾਂ 'ਚ।
ਹੂੰ। ਜੀ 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 ਬਿਲਕੁਲ ਬਿਲਕੁਲ।
ਤੁਸੀਂ ਕਹੋ ਕਿ ਹਾਂ ਬਈ ਭੰਗ ਕਰੋ ਉਹਨੂੰ, ਨਵੇਂ ਸਿਰੇ ਤੋਂ ਸ਼ੁਰੂ ਕਰੋ ਜੀ।
ਹੂੰ।